ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਿਲਖਾ ਸਿੰਘ ਹੈ ਜੀ।
ਅੱਜ ਦਾ ਤੁਹਾਡਾ ਕੀ ਮਸਲਾ, ਇੱਥੇ ਧਰਨਾ ਲਗਾਇਆ?
ਅਸੀਂ Punjab Water Supply and Sewerage Board ਦੇ ਵਿੱਚ ਕੰਮ ਕਰਦੇ ਹਾਂ ਜੀ।
ਜੀ।
ਪਿਛਲੇ ਲੰਬੇ ਸਮੇਂ ਤੋਂ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਨਿਗੂਣੀਆਂ ਤਨਖਾਹਾਂ ਤੇ ਕੱਚੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਹਾਂ। ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਇਸੇ ਤਰ੍ਹਾਂ ਵਾਅਦੇ ਤੇ ਵਾਅਦਾ ਕੀਤਾ ਤੇ ਇਹ ਜੋ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ, ਤਾਂ ਇਹਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਆਊਟਸੋਰਸ ਦੇ ਕੰਮ ਕਰਦੇ ਆ, ਵੀ ਮੈਂ ਉਹਨਾਂ ਨੂੰ ਮਹਿਕਮਿਆਂ ਦੇ ਵਿੱਚ ਮਰਜ ਕਰਕੇ ਉਹਨਾਂ ਨੂੰ ਰੈਗੂਲਰ ਕਰੂੰਗਾ। ਪਰ ਤਿੰਨ ਸਾਢੇ ਤਿੰਨ ਸਾਲ ਲੰਘਣ ਤੋਂ ਬਾਅਦ ਅੱਜ ਤੱਕ ਸਰਕਾਰ ਨੇ ਸਾਡੇ ਨਾਲ ਕੋਈ ਰਾਬਤਾ ਨਹੀਂ ਕਾਇਮ ਕੀਤਾ ਤੇ ਹੁਣ ਅਸੀਂ ਇਹ ਐਲਾਨ ਕੀਤਾ ਹੈ Punjab Water Supply and Sewerage Board outsourcing ਜਥੇਬੰਦੀ ਵੱਲੋਂ ਕਿ ਸਮੁੱਚੇ ਪੰਜਾਬ ਦੇ ਵਿੱਚ ਅਸੀਂ ਰੋਸ ਰੈਲੀਆਂ ਪਹਿਲਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਕਰ ਰਹੇ ਹਾਂ। ਉਸ ਤੋਂ ਬਾਅਦ ਸਾਡਾ ਜਿਮਨੀ ਚੋਣਾਂ ਦੇ ਵਿੱਚ, ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਜਾ ਕੇ ਉੱਥੇ ਰੋਸ ਮਾਰਚ ਕਰਾਂਗੇ। ਜੇ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਮੁੱਚੇ ਪੰਜਾਬ ਦਾ ਪਾਣੀ ਅਤੇ ਸੀਵਰੇਜ ਦੀਆਂ ਸੇਵਾਵਾਂ ਨੇ ਜਿਹੜੀਆਂ ਉਹ ਠੱਪ ਕਰਕੇ ਆਪਣੇ ਆਪਣੇ ਸਟੇਸ਼ਨਾਂ ਤੇ ਬੈਠਾਂਗੇ ਤੇ ਰੋਸ ਧਰਨੇ ਤੇ ਰੋਸ ਮੁਜ਼ਾਹਰੇ ਕਰਾਂਗੇ।
ਹੋਰ ਕੀ ਮੰਗ ਹੈ ਤੁਹਾਡੀ ਫਿਰ?
ਸਾਡੀ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਮੰਗ ਹੈ ਕਿ ਸਾਨੂੰ ਠੇਕੇਦਾਰਾਂ ਦੇ ਹੱਥਾਂ ਚੋਂ ਕੱਢ ਕੇ ਸਾਨੂੰ ਮਹਿਕਮਿਆਂ ਦੇ ਵਿੱਚ ਮਰਜ ਕਰਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਲੋਕ ਕਹਾਣੀਆਂ ਅਸੀਂ ਤੋੜ ਦੇਣੀ, ਅਸੀਂ ਤੋੜ ਦੇਣੀ ਲਹੂ ਪੀਣੀ ਜੋ ਕਹਾਣੀਆਂ। ਸਾਥੀਓ, ਜਿਹੜਾ ਤੁਹਾਡਾ ਅੱਜ ਦਾ ਸੰਘਰਸ਼ ਦੱਸ ਰਿਹਾ, ਤੁਹਾਡਾ ਜਾਬਤਾ ਦੱਸ ਰਿਹਾ, ਤੁਹਾਡੀ ਲੜਾਈ, ਜਿਹੜਾ ਤੁਹਾਡਾ ਸਵੇਰੇ ਉੱਠ ਕੇ ਟੈਂਕੀਆਂ ਦੇ ਵਿੱਚ ਪਾਣੀ ਪਾਉਣੇ ਆ, ਇਹਦੇ ਵਿੱਚ ਉਹ ਲੋਕ ਨੇ ਜਿਹੜੇ ਤੁਹਾਡੇ ਸੀਵਰਾਂ ਦੀ ਸਫਾਈ ਕਰਦੇ ਆ, ਤੁਹਾਡਾ ਗੰਦ ਚੱਕਦੇ ਆ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਟੋਏ ਪੱਟ ਕੇ ਤੁਹਾਡੇ ਘਰਾਂ ਦੇ ਵਿੱਚ ਪਾਣੀ ਸਾਫ਼ ਤੇ ਸੁਥਰਾ ਭੇਜਦੇ ਆ। ਸਾ- ਸਾਡੇ ਵਿੱਚ ਉਹ ਲੋਕ ਨੇ ਜਿਹੜੇ ਪੰਜ ਪੰਜ ਵਜੇ ਉੱਠ ਕੇ, ਚਾਰ ਚਾਰ ਵਜੇ ਉੱਠ ਕੇ ਤੁਹਾਨੂੰ ਸਪਲਾਈਆਂ ਦਿੰਦੇ ਆ, ਤੁਹਾਨੂੰ ਪਾਣੀ ਦਿੰਦੇ ਆ। ਪਰ ਸ਼ਹਿਰ ਵਾਸੀਆਂ ਨੂੰ ਅੱਜ ਕਹਿਣ ਆਇਆ ਵੀ ਤੁਹਾਡੇ ਵੀ ਸਾਥ ਦੀ ਲੋੜ ਗੁਜ਼ਾਰਾ ਕਰ ਰਿਹਾ ਉਹ ਬੰਦਾ ਧੰਨ ਆ ਤੇ ਤੁਹਾਡੇ ਸਾਥ ਦੀ ਲੋੜ ਆ। ਤੇ ਜਿਹੜਾ ਸਾਡਾ ਸੰਘਰਸ਼ ਆ, ਅਸੀਂ ਅੱਜ ਸੀਆਈਡੀ ਨੂੰ ਨੋਟ ਕਰਾ ਦਈਏ ਵੀ ਇਹ ਸੰਘਰਸ਼ ਸਾਡਾ ਇੱਥੇ ਨਹੀਂ ਖੜਨ ਵਾਲਾ। ਤੇ ਰੈਲੀਆਂ ਤੋਂ ਬਾਅਦ ਸਾਡਾ ਜਿਵੇਂ ਦਾ ਵੀ ਕੋਈ ਕਮੇਟੀ ਸੰਘਰਸ਼ ਉਲੀਕੇਗੀ ਤੇ ਲੇਕਿਨ ਠੰਡਾ ਨਹੀਂ ਉਲੀਕੇਗੀ, ਗਰਮੀ ਉਲੀਕੇਗੀ, ਕਿਉਂਕਿ ਸਾਡੀ ਲੋੜ ਆ। ਸਾਡੇ ਸਾਥੀਆਂ ਨੂੰ ਮੈਂ ਫੇਰ ਕਹਿਣਾ ਵੀ ਆਪਦੇ ਜਾਬਤੇ ਨਾਲ, ਆਪਣੀ ਦ੍ਰਿੜਤਾ ਨਾਲ ਆਪਦੀ ਲੜਾਈ ਨੂੰ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਠੇਕੇਦਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ! ਕੰਪਨੀਆਂ ਨੂੰ ਦਫਾ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਤਾ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।